ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਟੇਡੀਅਮ ਤੇ ਵਿੱਚ ਆ ਜ਼ਮੀਨ ਵਿੱਚ ਆ ਗਈ ਜੀ ਇਹ।
ਕਿੰਨੇ ਏਕੜ ਤੇ ਕਬਜ਼ਾ ਕੀਤਾ ਜਾ
ਇਹ ਤਿੰਨ ਚਾਰ ਏਕੜ ਹੈ ਜੀ ਇਹ।
ਅੱਛਾ, ਕੀ ਬਣਾ ਸੀ ਇੱਥੇ?
ਇੱਥੇ ਟੈਂਕੀ ਬਣਾ ਰਹੀ ਪਾਣੀ ਵਾਲੀ।
ਅੱਛਾ।
ਹਾਂਜੀ।
ਕੀ ਇਤਰਾਜ਼ ਹੋਇਆ ਤੁਹਾਨੂੰ ਫਿਰ ਇਹਦਾ?
ਸਾਨੂੰ ਇਤਰਾਜ਼ ਹੈ ਜੀ, ਆਪਣੇ ਨਗ- ਪੰਚਾਇਤੀ ਜ਼ਮੀਨ ਹੈ ਜਿਹੜੀ ਸਾਡੀ, ਇਹ ਨਗਰ ਕੌਂਸਲ ਵਾਲੇ ਕਰ ਰਹੇ ਨੇ ਕਬਜ਼ਾ ਤੇ ਨਜਾਇਜ਼।
ਹਾਂ।
ਹਾਂਜੀ, ਅੱਜੇ ਕਰ ਰਹੇ ਸੀ, ਅੱਜੇ ਹਟਾਤੇ ਜੀ ਸਨੇ।
ਨਹੀਂ, ਇੱਕ ਨਾ ਕਿਹਦੇ ਆ ਹੁਣ?
ਇਹ ਨਾ ਆਪਣੇ ਤਿੰਨ ਕਿੱਲੇ ਮਿਸਟੇਕ ਹੋ ਗਏ, ਨਗਰ ਕੌਂਸਲ ਦੇ ਨਾਲ ਚੜ ਗਏ, ਹਦੂਦ ਵਧੀ ਸੀ ਜੀ। ਅ, ਗਰਦੌਰੀਆਂ ਸਾਡੇ ਨਾਂ ਨੇ ਜੀ।
ਅੱਛਾ।
ਹਾਂਜੀ, ਕਬਜ਼ਾ ਸਾਡਾ ਹੈ, ਕਾਸ਼ਤਕਾਰ ਅਸੀਂ ਇਹਦੇ 'ਚ ਜੀ।
ਇਹ ਕੋਈ ਤਬਾਦਲਾ ਵੀ ਹੋਇਆ ਪਹਿਲਾਂ ਇਹਨਾਂ ਦਾ?
ਕੋਈ ਤਬਾਦਲਾ ਉਹਨਾਂ ਕੋਲੇ ਕੀ ਹੈ ਜੀ ਤਬਾਦਲਾ ਦੇਣ ਨੂੰ?
ਹਾਂ।
ਨਗਰ ਕੌਂਸਲ ਕੋਲੇ ਜੇ ਕੁਝ ਹੋਊਗਾ ਤਾਂ ਹੀ ਤਬਾਦਲਾ ਕਰਨਗੇ ਨਾ ਜੀ।
ਨਹੀਂ, ਵਾਟਰ ਸਪਲਾਈ ਤੁਸੀਂ ਤਾਂ
ਪਤਾ ਕੀ ਹੈ ਜੀ, ਉਰੇ ਗਰੀਬਾਂ ਦੀਆਂ ਕਲੋਨੀਆਂ ਕੱਟਣੀਆਂ ਸੀ, ਕਲੋਨੀਆਂ ਦਾ ਗਰੀਬਾਂ ਦੀਆਂ ਕੱਟਣੀਆਂ ਨੇ, ਮੰਜੇ ਤੇ ਮੰਜਾ ਢਾਹ ਰੱਖਿਆ ਜੀ। ਪਿੰਡ 'ਚ ਜਾ ਕੇ ਗੌਰ ਕਰ ਲਓ, ਤਸੱਲੀ ਕਰ ਲਓ ਜਾ ਕੇ ਜੀ। ਉਰੇ ਪਾਣੀ ਵਾਸਤੇ ਇੰਨੀ ਜ਼ਮੀਨ ਜਾਇਦਾਦ ਥੋੜੀ ਰੋਕਿਆ ਕਰਦੇ ਨੇ ਜੀ। ਸਾਡੀ ਮੰਗ ਹੈ ਪ੍ਰਸ਼ਾਸਨ ਨੂੰ ਵੀ ਆਪਣਾ ਸਾਡਾ ਕਬਜ਼ਾ ਪੰਚਾਇਤ ਦਾ, ਸਾਡੀ ਪੰਚਾਇਤ ਕਾਹਦੇ ਨਾਲ ਬਣੂਗੀ ਜੇ ਜ਼ਮੀਨ ਸਾਡੀ ਚਲੀ ਗਈ?
ਠੀਕ ਹੈ।
ਹਾਂਜੀ।
ਇੱਥੇ ਬਣ ਨਹੀਂ ਦਿੰਦੇ?
ਨਹੀਂ ਜੀ, ਅਸੀਂ ਨਹੀਂ ਬਣਨ ਦਿੰਦੇ ਜੀ।
ਸਾਬਕਾ ਪੰਚ ਉਜਾਗਰ ਸਿੰਘ ਹਾਂ ਜੀ। ਇਹ ਜ਼ਮੀਨ ਜੀ ਸਾਡੀ ਪੰਚਾਇਤ ਦੀ, ਨਗਰ ਮਤਲਬ ਨਗਰ ਕੌਂਸਲ ਨਾਲ ਕੋਈ ਸੰਬੰਧ ਨਹੀਂ ਇਹ ਜ਼ਮੀਨ ਦਾ। ਇਹ ਜਿਹੜੀ ਜ਼ਮੀਨ ਹੈ, ਇਹ ਪੰਚਾਇਤ ਦੀ ਹੈ ਸਾਡੀ ਜੀ। ਪੰਚਾਇਤ ਇਹਦੇ ਨਾਲ ਇਹ ਵਿਕਾਸ ਕਰਕੇ ਪਿੰਡ ਦਾ ਵਿਕਾਸ ਕਰ ਸਕਦੀ ਹੈ। ਨਗਰ ਕੌਂਸਲ ਦਾ ਤਾਂ ਸ਼ਹਿਰ ਨਾਲ ਸੰਬੰਧ ਹੈ ਜੀ। ਸਾਡੇ ਨਾਲ ਜੋ ਸਾਡੀ ਕਲੋਨੀਆਂ ਦੇਣੀਆਂ ਨੇ ਗਰੀਬਾਂ ਨੂੰ, ਚਾਹੇ ਕੋਈ ਹੋਰ ਕੰਮ ਕਰਨਾ ਹੈ ਜੀ, ਕੋਈ ਫਸਲਬਾੜੀ ਕਰਕੇ, ਇਸੇ ਦੇ ਦੋ ਪੈਸੇ ਉੱਥੇ ਲੱਗਣੇ ਜੀ ਪਿੰਡ 'ਚ। ਪਿੰਡ ਨੂੰ ਕੋਈ ਆਮਦਨ ਨਹੀਂ ਹੈਗੀ ਜੀ। ਇਹ ਪੁਰਾਣੀ ਪੰਚਾਇਤ ਨੇ ਕੋਈ ਇਹਦੇ ਰੱਬ ਜਾਣੇ ਉਹਨਾਂ ਨੇ ਕੀ ਕਰਿਆ ਕੀ ਨਾ ਜੀ। ਇਹ ਤਾਂ ਹੁਣ ਇਹ ਚਾਰ ਮਹੀਨਿਆਂ ਤੋਂ ਬਣੇ ਸਰਪੰਚ ਤੇ ਇਹਨਾਂ ਨੂੰ ਹੁਣ ਪਤਾ ਲੱਗਿਆ ਜਦੋਂ ਉਹ ਕਬਜ਼ਾ ਕਰਨ ਆ ਗਏ ਜੇਸੀਬੀ ਲੈ ਕੇ। ਉਹ ਜੇਸੀਬੀ ਸਾਰੇ ਪਿੰਡ ਵਾਲੇ ਇਕੱਠੇ ਹੋਏ ਨੇ ਜੀ, ਸਾਰੇ ਪਿੰਡ ਵਾਲਿਆਂ ਨੇ ਵਾਪਸ ਦਵੱਲੀ ਹੈ ਤੇ ਅਫਸਰ ਭੇਜੇ ਨੇ ਉਰੋਂ। ਤੇ ਜਿਹੜੀਆਂ ਗਰਦੌਰੀਆਂ ਨੇ, ਮੌਕੇ ਦੀਆਂ ਗਰਦੌਰੀਆਂ, ਉਹ ਨ- ਗ੍ਰਾਮ ਪੰਚਾਇਤ ਦੇ ਨਾਂ ਨੇ ਜੀ, ਪਿੰਡ ਪਾਤੜਾਂ।
ਕਿਹਦੇ ਨਾਲ ਸਟੇਡੀਅਮ?
ਸਟੇਡੀਅਮ ਪਿੰਡ ਪਾਤੜਾਂ ਦੇ ਨਾਂ ਤੇ ਦਿੱਤਾ ਜੀ ਮਹਾਰਾਣੀ ਸਾਹਿਬ ਨੂੰ, ਸਾਡੇ ਮੇਰੇ ਸਾਈਨ ਹੋਏ ਨੇ ਜੀ ਵਿੱਚ ਉਹਦੇ ਕਾਰਵਾਈ।
ਪਿੰਡ ਦੇ ਨਾਂ ਹੈ।
ਉਹ ਵੀ ਪਿੰਡ ਦੇ ਨਾਂ ਹੈ ਜੀ।
ਨਗਰ ਕੌਂਸਲ ਦਾ ਕੋਈ-
ਨਗਰ ਕੌਂਸਲ ਦਾ ਕੋਈ ਮਤਲਬ ਨਹੀਂ ਜੀ ਉਰੇ। ਨਗਰ ਕੌਂਸਲ ਨਾਲ ਸਾਡਾ ਕੋਈ ਸੰਬੰਧ ਹੀ ਨਹੀਂ ਜੀ। ਨਗਰ ਕੌਂਸਲ ਸ਼ਹਿਰ ਦੀ ਹੈ, ਇਹ ਪਾਤੜਾਂ ਪਿੰਡ ਹੈ।
ਪਿੰਡ ਨੂੰ ਮਤਲਬ ਸਹੂਲਤ ਕਾਹਦੀ ਹੈ ਜੀ? ਸਿਰਫ ਪੰਚਾਇਤੀ ਜ਼ਮੀਨ ਦੀ। ਜੇ ਪੰਚਾਇਤੀ ਜ਼ਮੀਨ ਹੀ ਬਾਕੀ ਜੀ, ਸਾਡੇ ਪੱਲੇ ਕੀ ਰਹਿ ਗਿਆ ਜੀ ਪਿੰਡ ਦੇ ਪੱਲੇ?
ਹੁਣ ਟੈਂਕੀ ਬਣੀ?
ਬਿਲਕੁਲ ਨਹੀਂ ਬਣਨ ਦਿੰਦੇ ਜੀ। ਅਸੀਂ ਸਰਕਾਰ ਕੋਲੇ ਅਸੀਂ ਜਾ ਕੇ ਰੋਵਾਂਗੇ ਵੀ, ਪਿੱਟਾਂਗੇ ਵੀ, ਸਰਕਾਰ ਨੂੰ ਵੀ ਕਹਾਂਗੇ ਵੀ ਸਾਡੀ ਜ਼ਮੀਨ 'ਚ ਦਖਲਅੰਦਾਜ਼ੀ ਨਾ ਕਰੋ। ਅਸੀਂ ਸਾਡੀ ਬੇਨਤੀ ਇਹ ਹੈ ਪ੍ਰਸ਼ਾਸਨ ਨੂੰ ਵੀ ਸਾਡੀ ਮਦਦ ਕੀਤੀ ਜਾਵੇ, ਉਰੇ ਆ ਕੇ ਕੋਈ ਕਾਰਵਾਈ ਨਾ ਕਰੇ।
ਇਹ ਟੈਂਕੀ ਵਾਲੀ ਪਾਣੀ ਕਾਰਨ ਕਹਿੰਦੇ ਤੇ ਨਰੇਗਾ ਸਾਡੇ ਵੱਲੋਂ, ਸਾਡੀ ਪੰਚਾਇਤ ਵੱਲੋਂ ਜ਼ਮੀਨ ਆ। ਪਹਿਲਾਂ ਵਾਲੀ ਪੰਚਾਇਤ ਨੇ ਸਾਨੂੰ ਕੋਈ ਪਤਾ ਨਹੀਂ ਵੀ ਕੀ ਕਰਿਆ, ਕੀ ਕਰਨਾ ਚਾਹੁੰਦੇ ਆ। ਅਸੀਂ ਚਾਰ ਮਹੀਨੇ ਹੋਏ ਆ ਜੀ, ਅਸੀਂ ਕਲੋਨੀਆਂ ਕਟਾਉਣ ਚਾਹੁੰਦੇ ਆ ਗਰੀਬਾਂ ਦੀ। ਉਰੇ ਚੁੱਲ੍ਹੇ ਤੇ ਚੁੱਲ੍ਹਾ, ਗਲੀਆਂ ਤੇ ਰੋਟੀ ਬਣਾਉਂਦੀਆਂ ਨੇ। ਉਹਨਾਂ ਦਾ ਵੀ ਚਾਅ ਆ ਵੀ ਅਸੀਂ ਰਸੋਈ ਤੇ ਖੜ ਕੇ ਰੋਟੀ ਬਣਾ ਸਕਦੇ ਆ। ਸਾਡੇ ਪਾਸ ਤਿੰਨ ਤਿੰਨ, ਦੋ ਦੋ ਬੱਚੇ ਆ, ਸਾਨੂੰ ਜਗ੍ਹਾ ਨਹੀਂ ਹੈਗੀ ਜੀ ਮਿਲਣ। ਇਹ ਅਸੀਂ ਪੰਚਾਇਤੀ ਜ਼ਮੀਨ ਆ ਜੀ, ਅਸੀਂ ਦੇ ਨਹੀਂ ਸਕਦੇ ਨਗਰ ਕੌਂਸਲ ਨੂੰ ਜੀ। ਅਸੀਂ ਪੰਚਾਇਤ ਨੂੰ ਵੀ ਸਾਡੀ ਜ਼ਮੀਨ ਸਾਡੇ ਪੱਲੇ ਹੋਣੀ ਚਾਹੀਦੀ ਜੀ ਭਲਾ।
ਪਲਾਟ ਕੱਟੇ ਜਾਣਾ?
ਹਾਂਜੀ, ਪਲਾਟ ਕੱਟੇ ਜਾਣ ਸਾਡੇ ਜੀ।
ਕਿ ਮੰਗ ਨਹੀਂ, ਅਸੀਂ ਉਰੇ ਕੋਈ ਚੀਜ਼ ਨਹੀਂ ਸਰਕਾਰੀ ਹੋਣ ਦਿੰਦੇ।
ਅਸੀਂ
ਜੇ ਨਗਰ ਕੌਂਸਲ ਨੂੰ ਕੋਈ ਚੀਜ਼ ਕਰਨੀ, ਆਪਕੇ ਮੁੱਲ ਲਿਓ ਤੇ ਕਰੋ।
ਕਰੋ ਜੀ।
ਪਿੰਡ ਦੀ ਪੰਚਾਇਤ ਨਹੀਂ।